ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੁਜੰਗ ਪ੍ਰਿਆਤ ਛੰਦ। ਚਤਰ ਚੱਕਰ ਕਰਤਾ, ਚਤਰ ਚੱਕਰ ਹਰਤਾ। ਸੋ ਚਤਰ ਨਾਮ ਹੈ ਚਾਰ ਦਾ ਤੇ ਚੱਕਰ ਨਾਮ ਹੈ ਦਿਸ਼ਾ ਦਾ। ਚੱਕਰ ਦੇ ਕਈ ਅਰਥ ਨੇ, ਜਿਵੇਂ ਦਿਸ਼ਾ, ਤੱਤ, ਹੁਕਮ, ਖਾਣੀਆਂ, ਬਾਣੀਆਂ, ਬਿਰਤੀਆਂ, ਸੁਰਤੀਆਂ, ਵਰਨ, ਆਸ਼ਰਮ ਆਦਿਕ। ਪਰ ਇੱਥੇ ਚੱਕਰ ਦਾ ਅਰਥ ਦਿਸ਼ਾ ਕਰਨਾ ਹੈ। ਸੋ ਚਤਰ ਚੱਕਰ ਕਰਤਾ, ਹੇ ਵਾਹਿਗੁਰੂ ਜੀ, ਆਪ ਜੀ ਚਾਰ ਦਿਸ਼ਾ ਨੂੰ ਕਰਤਾ ਸਾਜਣ ਵਾਲੇ ਹੋ, ਚਾਰਾਂ ਦਿਸ਼ਾ ਨੂੰ ਕਰਤਾ ਸੋ ਪੈਦਾ ਕਰਨ ਵਾਲੇ ਹੋ। ਚਤਰ ਚੱਕਰ ਹਰਤਾ, ਸੋ ਵਾਹਿਗੁਰੂ ਜੀ ਚਾਰਾਂ ਦਿਸ਼ਾ ਨੂੰ ਹਰਤਾ ਨਾਸ ਕਰਨ ਵਾਲੇ ਹੋ। ਸੋ ਚਾਰਾਂ ਚੱਕਰਾਂ ਨੂੰ ਹਰਤਾ ਨਾਸ ਕਰਨ ਵਾਲੇ ਹੋ, ਦਿਸ਼ਾ ਨੂੰ ਨਾਸ ਕਰਨ ਵਾਲੇ ਹੋ। ਚਤਰ ਚੱਕਰ ਦਾਨੇ, ਸੋ ਚਾਰਾਂ ਚੱਕਰਾਂ ਨੂੰ, ਚਾਰੇ ਦਿਸ਼ਾ ਨੂੰ ਦਾਨੇ ਦਾਨ ਦੇਣ ਵਾਲੇ ਹੋ। ਦਾਨੇ ਚਾਰਾਂ ਚੱਕਰਾਂ ਦੇ, ਚਾਰਾਂ ਦਿਸ਼ਾ ਦੇ ਆਪ ਜੀ ਦਾਨੇ ਦਾਤੇ ਹੋ। ਚਤਰ ਚੱਕਰ ਜਾਣੇ, ਸੋ ਚਾਰਾਂ ਦਿਸ਼ਾ ਦੇ ਵਿੱਚ ਜਾਣੇ ਆਪ ਜੀ ਜਾਣੇ ਜਾਂਦੇ ਹੋ। ਸੋ ਚਾਰਾਂ ਦਿਸ਼ਾ ਨੂੰ ਜਾਣੇ ਜਾਣਨ ਵਾਲੇ ਹੋ, ਅੰਤਰਜਾਮੀ ਹੋ ਦਾਤਾ ਜੀ ਆਪ ਜੀ। ਚਤਰ ਚੱਕਰ ਵਰਤੀ, ਸੋ ਹੇ ਵਾਹਿਗੁਰੂ ਜੀ, ਆਪ ਜੀ ਹੀ ਚਾਰਾਂ ਚੱਕਰਾਂ ਦੇ ਵਿੱਚ, ਚਾਰਾਂ ਦਿਸ਼ਾ ਦੇ ਵਿੱਚ ਵਰਤੀ ਵਰਤ ਰਹੇ ਹੋ। ਚਤਰ ਚੱਕਰ ਭਰਤੀ, ਸੋ ਚਾਰਾਂ ਦਿਸ਼ਾ ਦੇ ਵਿੱਚ, ਚਾਰਾਂ ਚੱਕਰਾਂ ਦੇ ਵਿੱਚ ਵਾਹਿਗੁਰੂ ਜੀ ਆਪ ਜੀ ਭਰਤੀ ਪੂਰਤੀ ਕਰਨ ਵਾਲੇ ਹੋ। ਚਾਰਾਂ ਚੱਕਰਾਂ ਦੇ ਜੀਵਾਂ ਦੀ ਪੂਰਤੀ ਪਾਲਣਾ ਕਰਨ ਵਾਲੇ ਹੋ। ਚਤਰ ਚੱਕਰ ਪਾਲੇ, ਸੋ ਹੇ ਵਾਹਿਗੁਰੂ ਜੀ, ਚਾਰਾਂ ਚੱਕਰਾਂ ਦੀ, ਚਾਰਾਂ ਦਿਸ਼ਾ ਦੇ ਸੋ ਜੀਵਾਂ ਦੀ ਪਾਲਣਾ ਕਰਨ ਵਾਲੇ ਹੋ, ਪਰਵਰਿਸ਼ ਕਰਨ ਵਾਲੇ ਹੋ। ਚਾਰੇ ਦਿਸ਼ਾ ਦੇ ਵਿੱਚ ਪਾਲੇ ਆਪ ਜੀ ਪਾਲਿਆ ਕਰਨ ਵਾਲੇ, ਰੱਖਿਆ ਕਰਨ ਵਾਲੇ ਹੋ। ਚਤਰ ਚੱਕਰ ਕਾਲੇ, ਸੋ ਚਾਰੇ ਦਿਸ਼ਾ ਦੇ ਵਿੱਚ ਹੇ ਵਾਹਿਗੁਰੂ ਜੀ ਕਾਲੇ ਆਪ ਜੀ ਮਹਾਕਾਲ ਰੂਪ ਹੋ। ਹੇ ਵਾਹਿਗੁਰੂ ਜੀ, ਚਤਰ ਚੱਕਰ ਕਾਲੇ, ਚਾਰੇ ਕੁੰਡਾਂ ਦਾ ਕਾਲ ਕਰਨ ਵਾਲੇ ਹੋ। ਹੇ ਵਾਹਿਗੁਰੂ ਜੀ, ਚਾਰੇ ਦਿਸ਼ਾ ਦਾ ਕਾਲੇ ਕਾਲ ਕਰਨ ਵਾਲੇ ਹੋ ਆਪ ਜੀ। ਚਤਰ ਚੱਕਰ ਪਾਸੇ, ਸੋ ਚਾਰੇ ਚੱਕਰਾਂ ਤੋਂ ਪਾਸੇ ਕਿਨਾਰਾ ਕਰਨ ਵਾਲੇ ਹੋ, ਭਾਵ ਕਿ ਚਾਰੇ ਦਿਸ਼ਾ ਤੋਂ ਪਾਸੇ ਅਸੰਗ ਹੋ। ਸੋ ਵਾਹਿਗੁਰੂ ਜੀ, ਚਤਰ ਚੱਕਰ ਵਾਸੇ, ਚਾਰੇ ਦਿਸ਼ਾ ਦੇ ਵਿੱਚ ਵਾਸੇ, ਨਿਵਾਸ ਕਰਨ ਵਾਲੇ ਹੋ ਵਾਹਿਗੁਰੂ ਜੀ ਆਪ ਜੀ। ਚਾਰੇ ਹੀ ਦਿਸ਼ਾ ਦੇ ਵਿੱਚ ਆਪ ਜੀ ਨਿਵਾਸ ਕਰਦੇ ਹੋ। ਚਤਰ ਚੱਕਰ ਮਾਨਿਐ, ਸੋ ਚਾਰੇ ਹੀ ਦਿਸ਼ਾ ਦੇ ਵਿੱਚ, ਚਾਰੇ ਹੀ ਚੱਕਰਾਂ ਦੇ ਵਿੱਚ ਮਾਨਿਐ, ਆਪ ਜੀ ਦਾ ਸਤਿਕਾਰ ਹੁੰਦਾ ਹੈ, ਆਪ ਜੀ ਨੂੰ ਸਤਿਕਾਰਿਆ ਜਾਂਦਾ ਹੈ। ਲੋਕ ਆਪ ਜੀ ਨੂੰ ਮੰਨਦੇ ਹਨ, ਜੀਵ ਆਪ ਜੀ ਨੂੰ ਮਾਨੈ, ਮੰਨਦੇ ਹਨ। ਚਤਰ ਚੱਕਰ ਦਾਨਿਐ, ਸੋ ਹੇ ਵਾਹਿਗੁਰੂ ਜੀ, ਚਾਰੇ ਹੀ ਦਿਸ਼ਾ ਦੇ ਵਿੱਚ ਆਪ ਜੀ ਦਾਨਿਐ, ਜਾਣੇ ਜਾਂਦੇ ਹੋ। ਦਾਨਿਐ, ਆਪ ਜੀ ਨੂੰ ਜਾਣਿਆ ਜਾਂਦਾ ਹੈ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ